ਮੈਂ ਚੇਤਨ ਵਰਮਾ, ਮੈਂਬਰ ਬਾਰ ਕੌਂਸਲ ਪੰਜਾਬ ਹਰਿਆਣਾ ਚੰਡੀਗੜ੍ਹ, ਔਰ ਅੱਜ ਜਲੰਧਰ ਬਾਰ ਐਸੋਸੀਏਸ਼ਨ ਦੇ ਵਿੱਚ ਆਇਆ ਹੈਗਾ। ਜਿਵੇਂ ਕਿ ਗ੍ਰਾਮ ਨਿਆਇਆਲਿਆ ਨੂੰ ਲੈ ਕੇ ਜਿਹੜੀ ਹੈਗੀ ਹੈ ਪ੍ਰੋਟੈਸਟ ਚੱਲ ਰਹੀ ਹੈਗੀ ਹੈ। ਗ੍ਰਾਮ ਨਿਆਇਆਲਿਆ ਦੀ ਜਿਹੜੀ ਹੈਗੀ ਹੈ ਪੰਜਾਬ ਦੇ ਵਿੱਚ ਕੋਈ ਜ਼ਰੂਰਤ ਨਹੀਂ ਹੈਗੀ ਹੈ, ਔਰ ਇਹ ਜਿਹੜੀ ਸਕੀਮ ਜਿਹੜੀ ਪੰਜਾਬ 'ਚ ਇੰਪਲੀਮੈਂਟ ਕਰਨ ਦੇ ਲਈ ਸਰਕਾਰ ਜਿਹੜੀ ਯੋਜਨਾ ਬਣਾ ਰਹੀ ਹੈਗੀ ਹੈ, ਬਿਲਕੁਲ ਹੀ ਗਲਤ ਹੈਗੀ ਆ, ਔਰ ਅਸੀਂ ਇਹਦਾ ਬਿਲਕੁਲ ਵਿਰੋਧ ਕਰਦੇ ਹੈਗੇ ਆ। ਅਸੀਂ ਜੇ ਤੁਸੀਂ ਕਹਿੰਦੇ ਹੈਗੇ ਹੋ ਡੋਰ ਸਟੈਪ ਤੇ ਹੀ ਕਰਨਾ ਹੈਗਾ, ਜੇ ਤੁਸੀਂ ਲੀਗਲ ਸਿਸਟਮ ਨੂੰ ਲੈ ਕੇ ਆਣਾ ਹੈਗਾ, ਤੇ why not High Court judges be sit in all the district? ਸਾਰੇ ਡਿਸਟ੍ਰਿਕਟ 'ਚ ਇੱਕ ਇੱਕ ਹਾਈ ਕੋਰਟ ਜੱਜ ਨੂੰ ਬੈਠਣਾ ਚਾਹੀਦਾ ਹੈਗਾ। ਜਸਟ ਫॉर ਅ ਸਿੰਗਲ ਜੱਜ ਉੱਥੇ ਤੁਹਾਨੂੰ ਇੰਨੀ ਐਕਸਰਸਾਈਜ਼ ਕਰਨੀ ਪੈਂਦੀ ਹੈਗੀ ਹੈ, ਡਿਸਟ੍ਰਿਕਟ ਦੇ ਲਾਇਰਸ ਨੂੰ ਇੰਨੇ ਦੂਰ ਜਾਣਾ ਪੈਂਦਾ ਹੈ, ਜਨਤਾ ਨੂੰ ਇਤਨੀ ਦੂਰ ਜਾਣਾ ਪੈਂਦਾ ਹੈਗਾ, ਪੁਲਿਸ ਨੂੰ ਇੰਨਾ ਜਾਣਾ ਪੈਂਦਾ ਹੈ। ਟ੍ਰਿਬਿਊਨਲ ਸੈੱਟ ਕਰਨ ਦੀ ਜ਼ਰੂਰਤ ਹੈ। ਇੱਕ ਇੱਕ ਬੰਦਾ ਉੱਥੇ ਬੈਠਾ ਹੈਗਾ, ਬਸ ਇੰਨੀ ਐਕਸਰਸਾਈਜ਼ ਕਰਨ ਵਾਸਤੇ ਸਾਰਿਆਂ ਨੂੰ ਉੱਧਰ ਜਾਣਾ ਪੈਂਦਾ ਹੈਗਾ। And the same applies to High Court lawyers also, ਕਿ ਇੱਕ ਜਿਹੜਾ ਸੁਪਰੀਮ ਕੋਰਟ ਦਾ ਬੈਂਚ ਹੈਗਾ, ਉਹ ਵੀ ਫਿਰ ਪੰਜਾਬ ਐਂਡ ਹਰਿਆਣਾ ਜੇ ਕਰਨਾ ਹੈਗਾ, ਤੁਸੀਂ ਇੰਪਲੀਮੈਂਟ ਕਰਨਾ ਹੈ, ਤੇ ਸੁਪਰੀਮ ਕੋਰਟ ਦਾ ਬੈਂਚ ਵੀ ਤੁਸੀਂ ਸਾਰੀ ਜਿਹੜੀ ਹੈਗੀ ਹੈ ਸਟੇਟਸ ਦੇ ਵਿੱਚ ਲੈ ਕੇ ਆਓ। ਸੋ ਅਸੀਂ ਪੂਰੀ ਕੜੀ ਨਿੰਦਾ ਕਰਦੇ ਹੈਗੇ ਔਰ ਸਰਕਾਰ ਤੋਂ ਮੰਗ ਕਰਦੇ ਹੈਗੇ ਆ। ਸਰਕਾਰ ਨੇ ਪਹਿਲਾਂ ਵੀ ਇਹ ਸਕ੍ਰੈਪ ਕੀਤੀ ਸੀਗੀ, ਕਿਉਂਕਿ ਮੈਂ ਪਿੱਛੇ ਵੀ ਇਨੀਸ਼ੀਏਟਿਵ ਲਿੱਤਾ ਸੀਗਾ। ਲੁਧਿਆਣਾ ਦੇ ਵਿੱਚ ਮੰਤਰੀ ਜੀ ਇਹਨਾਂ ਦੇ ਆਏ ਸੀਗੇ, ਉਹਨਾਂ ਨੇ ਕਿਹਾ ਸੀਗੇ ਕਿ ਅਸੀਂ ਇਸ ਯੋਜਨਾ ਨੂੰ ਹਲੇ ਬਿਲਕੁਲ ਸਟੈਂਡ ਸਟਿਲ ਕਰਦੇ ਹੈਗੇ ਆ। ਹੁਣ ਦੁਬਾਰਾ ਫੇਰ ਇਹ ਜਿਹੜਾ ਹੈਗਾ ਇਹ ਮਸਲਾ ਜਿਹੜਾ ਹੈਗਾ ਚੱਕਿਆ ਗਿਆ ਹੈਗਾ, ਔਰ ਅਸੀਂ ਸਾਰੇ ਵਕੀਲ ਇਹਦਾ ਕੜੀ ਕੜਾ ਤੋਂ ਕੜੀ ਇਹਦਾ ਵਿਰੋਧ ਕਰਦੇ ਹਾਂ। ਮੈਂ।